ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਪਹਿਲਾਂ ਤਾਂ ਬਾਈ ਜੀ ਤਹਿ ਦਿਲੋਂ ਧੰਨਵਾਦ ਤੁਹਾਡਾ ਸਾਡੇ ਕੰਮ ਨੂੰ ਇੰਨਾ ਪਿਆਰ ਦੇਣ ਲਈ, ਚਾਹੇ ਉਹ ਸਾਡਾ ਟਰੈਕਟਰ ਸੀਟ ਕਵਰ ਹੈ, ਚਾਹੇ ਬੋਡੀ ਕਵਰ ਹੈ, ਚਾਹੇ ਪਰਸ ਹੈ, ਚਾਹੇ ਬੈਗ ਹੈ, ਚਾਹੇ ਬਾਈਕ ਸੀਟ ਕਵਰ ਹੈ, ਬਾਈਕ ਬੈਗ, ਸਾਰੇ ਬਾਈ ਜੀ ਹਰੇਕ ਕੰਮ ਨੂੰ ਤੁਸੀਂ ਸਾਡੇ ਨੂੰ ਇੰਨਾ ਪਿਆਰ ਦਿੱਤਾ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਬਾਈ ਜੀ ਸਾਰਿਆਂ ਦਾ, ਜਿੰਨੇ ਵੀ ਆਪਣੀ ਇੰਸਟਾਗ੍ਰਾਮ ਫੈਮਿਲੀ ਹੈ, ਫੇਸਬੁੱਕ ਹੈ। ਤੇ ਬਾਈ ਜੀ ਕਾਫੀ ਟਾਈਮ ਤੋਂ ਡਿਮਾਂਡ ਆ ਰਹੀ ਸੀ ਬੰਬੂ ਕਾਟ ਲਈ ਬੈਗ ਦੀ, ਤੇ ਆਪਾਂ ਬੰਬੂ ਕਾਟ ਵਾਸਤੇ ਬੈਗ ਤਿਆਰ ਕੀਤਾ ਬਾਈ। ਫੁੱਲ ਹੈਵੀ ਕੁਆਲਿਟੀ 'ਚ, ਫੁੱਲ ਵਾਟਰਪ੍ਰੂਫ ਹੈ ਤੇ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ, ਤੁਹਾਨੂੰ ਪਤਾ ਹੀ ਆਪਣੀ ਕੁਆਲਿਟੀ ਦਾ। ਆਹ ਬੈਗ ਬਾਈ ਜੀ ਤੁਸੀਂ ਅਗਰ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਹਾਨੂੰ ਪਤਾ ਹੀ ਆਉਣਾ ਕਿੱਥੇ, ਦਕਸ਼ ਬੈਗ ਅਬੋਹਰ। ਆਪਣੀ ਦੁਕਾਨ ਬਾਈ ਜੀ ਸੁਨੀਲ ਸੁਧੀਰ ਸਿਨੇਮਾ ਹੁੰਦਾ ਸੀ ਪੁਰਾਣਾ, ਉਹਦੇ ਗਰਾਊਂਡ ਦੇ ਬਿਲਕੁਲ ਸਾਹਮਣੇ ਰਹਿ ਜਾਂਦੀ ਹੈ ਕਾਰਨਰ ਤੇ, ਤੇ ਨੀਅਰ ਬਾਈ ਰੇਲਵੇ ਸਟੇਸ਼ਨ ਦੇ ਨੇੜੇ ਰਹਿ ਜਾਂਦੀ ਹੈ। ਤੇ ਉੱਥੇ ਪੁਰਾਣੀ ਸੰਡੇ ਨੂੰ ਸਬਜ਼ੀ ਮੰਡੀ ਲੱਗ, ਛੋਟੀ ਸਬਜ਼ੀ ਮੰਡੀ ਹੈ, ਸੋ ਛੋਟੀ ਸਬਜ਼ੀ ਮੰਡੀ ਦੇ ਕੋਲੇ ਆ ਬਾਈ, ਕਪਲ ਜੂਸ ਵਾਲੇ ਦੇ ਨਾਲ। ਤੇ ਤੁਸੀਂ ਘਰ ਬੈਠੇ ਵੀ ਆ ਬੈਗ ਮੰਗਵਾ